ਨਹੀਂ ਆ ਰਹੀ ਐਂਬੂਲੈਂਸ?
ਨਹੀਂ ਸਰ, ਇੱਕ 20 ਵਾਰ ਵੀ 10 ਵਾਰ ਫੋਨ ਕਰਤਾ, ਘੱਟੋ ਘੱਟ ਇੱਕ ਵਾਰ ਵੀ ਫੋਨ ਨਹੀਂ ਚੱਕਿਆ ਗਿਆ ਐਂਬੂਲੈਂਸ ਨੇ।
ਅੱਛਾ ਜੀ।
ਘੱਟੋ ਘੱਟ ਅੱਧਾ ਘੰਟਾ ਉਰੇ ਆਏ ਨੂੰ ਹੋ ਗਿਆ ਸਾਨੂੰ।
ਹੂੰ ਹੂੰ
ਅੰਦਰੋਂ ਪਰਚੀ ਵੀ ਕਟਾ ਲਈ, ਐਂਬੂਲੈਂਸ ਨਹੀਂ ਆਈ ਸਾਡੇ ਕੋਲ।
ਹੂੰ
ਐਂਬੂਲੈਂਸਾਂ ਦੋ ਖੜੀਆਂ ਨੇ ਸਰ ਸਾਡੇ ਕੋਲ,
ਐਂਬੂਲੈਂਸ ਖੜੀ ਆ ਨੇ ਸਰ।
ਅੱਛਾ।
ਇੱਕ ਵੀ ਨਹੀਂ ਪ੍ਰੈਜ਼ੈਂਟ ਹੈਗੀ, ਡਰਾਈਵਰ ਇੱਕ ਵੀ ਪ੍ਰੈਜ਼ੈਂਟ ਨਹੀਂ ਹੈਗਾ ਸਾਡੇ ਕੋਲ।
ਹਾਂ, ਨਹੀਂ ਫਿਰ ਕੀ ਫਾਇਦਾ ਇਹ ਐਂਬੂਲੈਂਸ ਦਾ?
ਕੋਈ ਫਾਇਦਾ ਨਹੀਂ ਸਰ, ਸਾਨੂੰ ਕੋਈ ਫਾਇਦਾ ਨਹੀਂ।
ਹੂੰ।
ਓਏ।
ਇਹ ਮੈਂ ਆ ਰਿਹਾ ਸੀਗਾ ਜੀ, ਕੰਮ ਤੋਂ ਆ ਰਿਹਾ ਸੀਗਾ।
ਹਾਂ।
ਇਹ ਆਪਸ ਵਿੱਚ ਇਹਨਾਂ ਦੀ ਟੱਕਰ ਲੱਗੀ ਆ ਤੇ ਦੋ ਨਾਭੇ ਕੰਨਿਓ ਆ ਰਹੇ ਸੀ, ਦੋ ਭਵਾਨੀਗੜ੍ਹ ਕੰਨਿਓ ਆ ਰਹੇ ਸੀ।
ਅੱਛਾ।
ਲੱਗੀ ਹੈ ਜੀ।
ਅੱਛਾ।
ਤੇ ਜਿਹੜੇ ਨਾਭੇ ਵਾਲੇ ਨੇ, ਫੈਕਟਰੀ ਵਾਲੇ ਨੇ, ਇਹ ਜ਼ਿਆਦਾ ਸੀਰੀਅਸ ਨੇ ਸਰ, ਤੇ ਜਿਹੜੇ ਇਧਰੋਂ ਆ ਰਹੇ ਸੀ ਨਾਭੇ ਕੰਨਿਓ, ਇਹ ਥੋੜੇ ਜਿਹੇ ਠੀਕ ਨੇ।
ਹਾਂ ਹਾਂ।
ਹਾਂਜੀ।
ਇਹ ਓਵਰਟੇਕ ਕਰ ਰਹੇ ਤੇ ਉਹ ਅੱਗੇ ਇੱਕ ਨੀਚੇ ਗਿਰਿਆ?
ਨਾ ਜੀ, ਹਾਂ, ਇੱਕ ਨੀਚੇ ਗਿਰ ਗਿਆ ਜੀ ਤੇ ਇੱਕ ਜ਼ਿਆਦਾ ਸੀਰੀਅਸ ਸੀ, ਸਮਝੋ ਉਹ ਵੀ ਖਤਮ ਹੀ ਆ।
ਇਹ ਜਿਹੜੇ ਦੋ ਜਣੇ ਸੀਰੀਅਸ ਕੌਣ ਕੌਣ ਆ?
ਇਹ ਫੈਕਟਰੀ ਵਾਲੇ ਮੁੰਡੇ ਨੇ, ਉਹਦੇ ਫੈਕਟਰੀ 'ਚ ਕੰਮ ਕਰਦੇ ਨੇ, ਦੋਨੇ ਸੀਰੀਅਸ ਨੇ ਜ਼ਿਆਦਾ।
ਕਿੱਥੇ ਰਹਿੰਦੇ ਨੇ ਇਹ?
ਰਹਿੰਦੇ ਰੂੰਦੇ ਦਾ ਨਹੀਂ ਸਰ ਪਤਾ ਆਪਾਂ ਨੂੰ, ਆਪਾਂ ਨੇ ਤਾਂ ਚੱਕ ਕੇ ਇੱਧਰ ਨੂੰ ਕੀਤਾ ਸਰ।
ਅੱਛਾ।
ਹਾਂਜੀ ਸਰ।
ਹੂੰ।
ਦੂਏ ਸਰਦਾਰ ਦੇ ਦਾ ਉਹ ਹੈਂਡਲ ਦੇ ਹੈਂਡਲ ਵਿੱਚ ਵੱਜੇ।
ਅੱਛਾ।
ਫੁੱਲ ਤੇਜ਼ ਦੀ, ਉਹ ਉੱਤਰ ਗਏ ਬਸ।
ਆਮਣੇ ਸਾਹਮਣੇ ਟੱਕਰ ਲੱਗੀ।
ਅੱਛਾ, ਉਹ ਨੀਚੇ ਗਿਰ ਗਿਆ ਇੱਕ?
ਹਾਂ।
ਇੱਕ ਮੁੰਡਾ ਬੁੜਕ ਕੇ ਥੱਲੇ ਗਿਰ ਗਿਆ। ਪਿੱਛੇ ਵਾਲੇ ਦਾ ਤਾਂ ਜਮੇ ਖਤਮ ਆ ਜੀ।
ਅੱਛਾ।
ਜਿਹੜਾ ਮਾਗਰਲਾ ਮੁੰਡਾ ਸੀ ਉਹ ਥੱਲੇ ਗਿਰ ਗਿਆ, ਜਿਹੜਾ ਦੂਆ ਸੀ ਉਹਦੇ ਸਾਹਮਣੇ।
ਹਾਂ। ਅੱਛਾ, ਦੋ ਜਣੇ ਸੀ ਉਹ ਵੀ?
ਦੋ ਜਣੇ ਸੀ।
ਜਿਹੜੇ ਦੂਜੇ ਟੱਕਰ ਹੋਈ ਉਹ ਵੀ ਦੋ ਜਣੇ ਨੇ?
ਹਾਂ, ਉਹ ਦੋ ਜਣੇ ਦੇ, ਇੱਕ ਕਕਰਾਲੇ ਦੇ ਸੀ, ਇੱਕ ਲੇਡੀ ਤੇ ਇੱਕ ਮੁੰਡਾ ਜੀ।
ਅੱਛਾ।
ਸਰ, ਇਦਾਂ ਜਾਲ ਲੱਗਣਾ ਚਾਹੀਦਾ ਤੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਨੇ, ਕਿਉਂਕਿ ਇਹ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਦਾਂ ਦੇ ਜਾਲ ਲੱਗਣ, ਬਚਤ ਰਹੇ।
ਹੂੰ।
ਜਿਵੇਂ ਟੱਕਰ ਲੱਗੀ ਹੈ ਇੱਕ ਦੂਜੇ ਦੇ, ਇੱਕ ਨੀਚੇ ਗਿਰ ਗਿਆ, ਇੱਕ ਖੱਬੇ 'ਚ ਲੱਗਿਆ। ਜਿਹੜਾ ਨੀਚੇ ਗਿਰਨ ਵਾਲਾ ਉਹਦਾ ਧੜਕਣ ਆ ਇਕੱਲੀ ਲੱਗਿਆ।
ਅੱਛਾ।
ਹਾਂਜੀ ਸਰ।
ਅੱਗੇ ਜੋ ਉੱਥੇ ਲੱਗੇ ਉਹ।
ਇਹ ਫੈਕਟਰੀ ਵਾਲੇ ਮੁੰਡੇ ਨੇ ਜੀ, 7 ਵਜੇ ਜਿਹੜੇ ਜਾਂਦੇ ਨੇ, 5 ਵਜੇ ਸਵੇਰੇ ਡਿਊਟੀ ਤੇ। ਹਾਂਜੀ।
ਸਾਡੀ ਸ਼ਿਫਟ ਦੇ ਐਂਡ ਦੇ ਟਾਈਮ ਤੇ ਜੀ 50 ਤੋਂ ਘਰੇ ਯਾਰ ਵਾਪਸ ਆ ਰਹੇ ਸੀ। ਸਾਨੂੰ ਜਦੋਂ ਮੈਂ ਦੇਖਿਆ ਆ ਕੇ ਤਾਂ ਮੌਕੇ 'ਤੇ ਐਕਸੀਡੈਂਟ ਹੋਇਆ ਪਿਆ ਸੀਗਾ ਤੇ ਦੋ ਜਿਹੜੇ ਮੁੰਡੇ ਕਰਮਚਾਰੀ ਸੀਗੇ ਉਹ ਸਾਡੀ ਕੰਪਨੀ ਦੇ ਸੀਗੇ, ਦੋਨੇ ਮੁੰਡੇ ਐਟ ਸਵਰਾਜ ਆਟੋਮੋਟਿਵ ਦੇ ਨੰਬਰ ਦੇ ਸੀਗੇ।
ਹੂੰ। ਕਿਹੜੀ ਕੰਪਨੀ? ਹੂੰ।
ਮੁੰਡੇ ਔਨ ਡਿਊਟੀ ਜਾ ਰਹੇ ਸੀ ਕੰਪਨੀ ਦੇ, ਜਾਂਦੇ ਹੋਏ ਐਕਸੀਡੈਂਟ ਹੋਇਆ। ਉੱਥੇ ਨਾ ਮੌਕੇ 'ਤੇ ਕੋਈ ਐਂਬੂਲੈਂਸ ਪਹੁੰਚੀ ਹੈ, ਸਿਰਫ 112 ਨੰਬਰ ਦੀ ਗੱਡੀ ਪਹੁੰਚੀ ਹੈ। ਹਸਪੀਟਲ ਲੈ ਕੇ ਆਏ ਆ, ਉਹ ਵੀ ਆਪਣੀ ਗੱਡੀ 'ਚ ਮੁੰਡਿਆਂ ਨੂੰ ਲੈ ਕੇ ਆਏ ਨੇਗੇ। ਮੌਕੇ 'ਤੇ ਡਾਕਟਰ ਸਾਹਿਬ ਤਾਂ ਮੌਜੂਦ ਹੈਗੇ ਸੀ, ਪਰ ਇਹਨਾਂ ਦੀ ਕੋਈ ਐਂਬੂਲੈਂਸ ਲੈ ਕੇ ਜਾਣ ਨੂੰ ਉਰੇ ਮੌਜੂਦ ਨਹੀਂ ਹੈਗੀ ਸੀ, ਨਾ ਇਹਨਾਂ ਕੋਈ 108 ਨੰਬਰ ਦੀ।
108 ਵਗੈਰਾ। ਹੂੰ।
ਉਹਨਾਂ ਨੂੰ ਬਥੇਰੀ ਵਾਰ ਫੋਨ ਕਰਾਂ, ਕਿਸੇ ਨੇ ਫੋਨ ਨਹੀਂ ਚੱਕਿਆ ਹੈਗਾ।
ਕਿਸ ਤਰ੍ਹਾਂ ਦੇ ਹਾਲਾਤ ਸੀ ਜਦੋਂ ਤੁਸੀਂ ਮੌਕੇ ਤੇ?
ਮੁੰਡਿਆਂ ਦੇ ਬਹੁਤ ਜ਼ਿਆਦਾ ਬੁਰੇ ਹਾਲਾਤ ਸੀਗੇ। ਇੱਕ ਦੀ ਤਾਂ ਹੈਡ ਇੰਜਰੀ ਹੈ, ਮੋਟਰਸਾਈਕਲ ਲੱਗੇ ਨੇ ਜੀ, ਆਪਸ ਵਿੱਚ ਭਿੜਤ ਹੋਈ ਹੈ।
ਕਿਵੇਂ ਹੋਇਆ ਕਿਵੇਂ?
ਇੱਕ ਉੱਪਰ ਵੀ ਗਿਰੇ ਬ੍ਰਿਜ ਤੇ ਉਹ?
ਇੰਨਾ ਨਹੀਂ ਸਰ ਪਤਾ ਡੈਫੀਨੇਟਲੀ, ਕਿਉਂਕਿ ਮੇਰੇ ਜਦੋਂ ਹੁੰਦਾ ਹੋਇਆ ਸੀਗਾ ਉਦੋਂ ਐਕਸੀਡੈਂਟ ਹੋਇਆ ਪਿਆ ਸੀ ਮੌਕੇ
ਹੂੰ।
ਅੱਛਾ, ਇਹ ਮੁੰਡਿਆਂ ਦਾ ਨਾਮ ਕੀ ਹੈ ਤੇ
'ਤੇ। ਇੱਕ ਮੁੰਡਾ ਜੀ ਗੁਰਵੀਰ ਆ, ਪਾਲੀਆਂ ਤੋਂ ਹੈ। ਇੱਕ ਮੁੰਡਾ ਨਵਾਂ ਹੀ ਆਇਆ ਸੀਗਾ ਸਾਡੇ ਇੰਚਾਰਜ ਉੱਥੇ ਮੁੰਡਾ ਵਿਵੇਕ ਹੋਊਗਾ, ਵਿਵੇਕ।
ਉਹਦਾ ਨਾਮ? ਵਿਵੇਕ।
ਹਾਂਜੀ,
ਜਿਹੜੇ ਦੂਜੇ ਨੇ ਮੋਟਰਸਾਈਕਲ ਵਾਲੇ ਉਹ ਕਿੰਨੇ ਜਣੇ ਸੀ?
ਉਹ ਸਰ ਦੋ ਆਏ ਨੇ ਹਾਲੇ ਤਾਂ ਉਰੇ, ਦੋ ਜਿਹੜੇ ਆਏ ਸੀਗੇ।
ਇਹ ਐਕਸੀਡੈਂਟ ਆਮਨੇ ਸਾਹਮਣੇ ਹੋਇਆ ਜਾਂ ਕਿਸ ਤਰ੍ਹਾਂ?
ਇਹ ਸਰ ਇੰਨਾ ਨਹੀਂ ਪਤਾ ਜੀ, ਮੌਕੇ ਤੇ ਹੋਇਆ ਪਿਆ ਜਦੋਂ ਮੈਂ ਉੱਥੇ ਪਹੁੰਚਿਆ।
ਇਹ ਕਿਸ ਤਰ੍ਹਾਂ ਮੰਨਦੇ ਹੋ, ਕਹਿੰਦੇ ਇੱਕ ਜਿਹੜਾ ਹੈਗਾ ਨੀਚੇ ਗਿਰਿਆਗਾ, ਜਿਵੇਂ ਉਹ ਜਿਹਦੀ ਹਾਈਟ ਬਹੁਤ ਘੱਟ ਆ, ਵੀ ਉੱਥੇ ਜਾਲੀ ਲੱਗਣੀ ਚਾਹੀਦੀ ਹੈ ਜੀ।
ਹਾਂਜੀ ਸਰ, ਜਾਲੀ ਤਾਂ ਕਵਰ ਹੋਣੀ ਚਾਹੀਦੀ ਹੈ ਜੀ ਜ਼ਿਆਦਾ ਤੋਂ ਜ਼ਿਆਦਾ। ਜਿਵੇਂ ਉਹਨਾਂ ਨੇ ਉੱਪਰਲੇ ਪਾਸੇ ਰੇਲਵੇ ਟਰੈਕ ਦੇ ਉੱਪਰ ਜਾਲੀ, ਉਹ ਜਾਲੀ ਥੋੜ੍ਹੀ ਜਿਹੀ ਹੋਰ ਕ੍ਰੋਸ ਹੋਣੀ ਚਾਹੀਦੀ।
2.5 ਫੁੱਟ ਆ ਜਿਹੜੀ ਹਾਈਟ।
ਹਾਂਜੀ।
ਕਿੰਨੇ ਜਣੇ ਇੰਜਰਡ ਹੋਏ?
ਚਾਰ ਜਣੇ ਇੰਜਰਡ ਆਏ ਸੀ, ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਰੈਫਰ ਕਰੇ, ਉਹਨਾਂ ਦੇ ਹੈਡ ਇੰਜਰੀ ਸੀ ਤੇ ਦੋ ਹਜੇ ਇੱਥੇ ਹੀ ਅੰਡਰ ਟ੍ਰੀਟਮੈਂਟ।
ਤੇ ਹੋਇਆ ਕਿਵੇਂ, ਪਤਾ ਲੱਗਿਆ ਕੁਛ?
ਸ਼ਾਇਦ ਬਾਈਕ ਕੋਲੀਜਨ ਹੈ ਜੋ ਦੱਸ ਰਹੇ ਸੀ।
ਕਿੰਨੇ ਟੋਟਲ ਇੰਜਰਡ ਨੇ ਜੀ?
ਫੋਰ ਇੰਜਰਡ।
ਸਾਰੀ ਰੈਫਰ ਕਰਤੇ?
ਦੋ ਰੈਫਰਡ ਹੈ, ਦੋ ਹਜੇ ਇੱਥੇ ਨੇ।
ਇੱਥੇ ਆ ਜੀ?
ਦੋ ਅੰਡਰ ਟ੍ਰੀਟਮੈਂਟ।
ਉਹਨਾਂ ਦੇ ਕਿਵੇਂ ਆ ਹਾਲਾਤ?
ਹਜੇ ਫਿਲਹਾਲ ਸਟੇਬਲ ਹੈ, ਬਾਕੀ ਦੇਖੋ ਐਕਸ-ਰੇਜ਼ ਵਗੈਰਾ ਕਰਾ।
ਜਿਹੜੇ ਰੈਫਰ ਕੀਤੇ ਨੇ ਉਸ ਤੋਂ ਉਹਨਾਂ ਦੀ ਕੰਡੀਸ਼ਨ ਕਿਸ ਤਰ੍ਹਾਂ?
ਉਹਨਾਂ ਦੇ ਹੈਡ ਇੰਜਰੀ ਥੋੜੇ ਸੀਰੀਅਸ।
ਉਹ ਦੋਵਾਂ ਨੇ?
ਹਾਂਜੀ।
ਕਿੰਨੇ ਜਣੇ ਨੇ ਜਿਹੜੇ ਰੈਫਰ ਕੀਤੇ?
ਦੋ।
ਉਹ ਦੋਨਾਂ ਦੇ ਹੈਡ ਇੰਜਰੀ?
ਉਹਨਾਂ ਦੇ ਹੈਡ ਇੰਜਰੀ।
ਇਹ 108 ਦੇ ਤੁਸੀਂ ਕੌਣ ਹੋ?
ਹਾਂਜੀ, ਸੁਖਵੀਰ ਸਿੰਘ EMT।
ਤੁਸੀਂ ਇੰਨੇ ਲੇਟ ਕਿਉਂ ਹੋ? ਇਹਨਾਂ ਨੇ ਇੱਕ ਅੱਧਾ ਪੌਣਾ ਘੰਟਾ ਹੋ ਗਿਆ। ਨਾਭੇ ਵਾਲੀ 108 ਕਿੱਥੇ ਆ?
ਨਹੀਂ ਜੀ, ਸਾਨੂੰ ਨਾਭੇ ਵਾਲੀ ਤਾਂ ਉਰੇ ਹੋਣੀ ਚਾਹੀਦੀ, ਸਾਨੂੰ ਤਾਂ ਪਤਾ ਨਹੀਂ ਇਹਦੇ ਬਾਰੇ।
ਤੁਸੀਂ ਕਿੱਥੋਂ ਆਏ ਸੀ?
ਅਸੀਂ ਚੰਨੋ ਤੋਂ ਜੀ।
ਅੱਛਾ, ਚੰਨੋ ਤੋਂ ਫਿਰ ਤੁਹਾਨੂੰ ਟਾਈਮ ਤਾਂ ਲੱਗਦਾ।
ਹਾਂਜੀ, ਤਕਰੀਬਨ 15-20 ਮਿੰਟ ਲੱਗ ਜਾਂਦੇ ਨੇ।
ਇਹ ਨਾਭੇ ਐਂਬੂਲੈਂਸਾਂ ਦਾ ਕੀ ਹਾਲਾਤ ਨੇ?
ਨਹੀਂ, ਇਹਦੇ ਬਾਰੇ ਨਹੀਂ ਪਤਾ ਜੀ, ਇਹ ਤਾਂ ਪ੍ਰਸ਼ਾਸਨੀ ਜਾਂ ਡਾਕਟਰ ਸਾਹਿਬ ਦੱਸ ਸਕਦੇ।
ਇਹ ਤੁਹਾਨੂੰ ਇੰਨਾ ਟਾਈਮ ਲੱਗ ਗਿਆ ਉਹਨੂੰ, ਜਾਂ ਕਿਸੇ ਦੀ ਜਾਨ ਵੀ ਬਚ ਸਕਦੀ ਆ। ਹੁਣ ਪ੍ਰਾਈਵੇਟ ਗੱਡੀਆਂ 'ਚ ਲੈ ਕੇ ਗਏ ਨੇ।
ਦੇਖੋ ਜੀ, ਸਾਨੂੰ ਜਦੋਂ ਜੌਬ ਪੈਂਦੀ ਹੈ, ਅਸੀਂ ਪਹਿਲਾਂ ਕਹਿ ਕੇ ਚੱਲਦੇ ਹਾਂ ਵੀ ਸਾਨੂੰ 15 ਜਾਂ 20 ਮਿੰਟ ਲੱਗਣਗੇ। ਤਾਂ ਫਿਰ ਹਾਂਜੀ, ਕਿਉਂਕਿ ਫਿਰ ਉਦੋਂ ਵੱਧ ਵੀ ਦੱਸਣਾ ਪੈਂਦਾ ਜੀ ਟਾਈਮ, ਕਿਉਂਕਿ ਰਸਤੇ 'ਚ ਫਾਟਕ ਵੀ ਪੈਂਦੇ ਨੇ ਤੂਹੀ ਵਾਲੇ।
ਜਦੋਂ ਕੋਈ ਤੁਹਾਨੂੰ ਇੰਡੀਕੇਸ਼ਨ ਹੁੰਦੀ ਫੋਨ।
ਤੁਹਾਨੂੰ ਪਤਾ ਹੀ ਹੈ, ਜਦੋਂ 40 ਨੰਬਰ ਫਾਟਕ ਲੱਗ ਜਾਂਦਾ, 15-20 ਮਿੰਟ ਉਹਦੇ ਤੇ ਵੀ ਲੱਗ ਜਾਂਦੇ ਨੇ।
ਪੁੱਛ ਗਿਆ ਅੱਗਾ ਮੈਂ ਹੁਣ ਉੱਥੋਂ ਆਇਆ ਪੁਲ ਤੋਂ। ਆ ਦੇਖ, ਭੇਜੀ ਦਾ ਹੈ ਤੈਨੂੰ। ਹਾਂ, ਚਮਕੌਰ ਚਲਿਆ ਗਿਆ। ਚਮਕੌਰ ਚਲਿਆ ਗਿਆ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਇਹ ਤਾਂ ਅਸੀਂ ਕਿਹੜੀ ਗੱਡੀ 'ਚ ਕੰਮ ਕਰਦੇ ਸੀ?
ਮੈਂ ਜੀ ਆਪਣੇ ਨਾਭਾ 51 ਤੱਕ ਤੇ ਜੀ।
108। ਇਹ ਕੀ ਕਾਰਨ ਆ ਜਿਹੜੇ ਹੈਗੇ ਐਮਰਜੈਂਸੀ ਅਟੈਂਡ ਕਿਉਂ ਨਹੀਂ ਹੋ ਰਹੀਆਂ, ਕੀ ਕਾਰਨ?
ਇਹ ਸਰ ਸਾਨੂੰ ਰਾਤ ਦੀ ਬੈਕ ਕਾਲ ਆਈ ਸੀ ਜਿਹਦਾ ਐਕਸੀਡੈਂਟ ਲਾ ਕੇ ਆਈ।
ਹਾਂ।
ਕਹਿੰਦੇ ਵੀ ਆਪਣੀ ਗੱਡੀ ਦਾ ਜੀਪੀਐਸ ਨਹੀਂ ਸ਼ੁਰੂ ਹੋ ਰਿਹਾ ਜੀ।
ਅੱਛਾ।
ਇਸ ਕਰਕੇ ਕੇਸ ਨਾ।
ਅੱਛਾ ਜੀ।
ਕਦੋਂ ਤੋਂ ਖਰਾਬ ਆ ਇਹ?
ਕਦੋਂ ਤੋਂ ਖਰਾਬ ਆ?
ਆਪਣੇ ਰਾਤ ਹੀ ਸਰ 1:30 ਵਜੇ ਸਾਨੂੰ ਕਾਲ ਆਈ।
ਤੇ ਇਸ ਤੋਂ ਇਲਾਵਾ ਜਿਹੜੀ ਜਿਵੇਂ ਰਖੜੇ ਦੀ ਗੱਡੀ ਆ, ਉਹ ਵੀ ਖਰਾਬ ਆ?
ਸਰ ਉਹਨਾਂ ਬਾਰੇ ਤੁਸੀਂ ਉਹ ਸਟਾਫ ਤੋਂ ਪਤਾ ਕਰ ਸਕਦੇ।
ਨਹੀਂ, ਰਖੜੇ ਦੀ ਵੀ ਨਹੀਂ ਆ ਰਹੀ ਗੱਡੀ?
ਹਾਂ ਸਰ, ਉਹ ਸਟਾਫ ਤੋਂ ਉੱਥੇ ਜਾ ਕੇ ਪਤਾ ਕਰ ਸਕਦੇ।
ਉਰੇ ਕਿੰਨੇ ਐਂਬੂਲੈਂਸ ਨੇ ਹਸਪਤਾਲ ਵਾਸਤੇ?
ਉਰੇ ਤਾਂ ਸਾਡੇ ਇੱਕੋ ਹੀ ਆ।
ਇੱਕ।
ਅੱਛਾ, ਇੱਕੋ ਆ।
ਹਾਂਜੀ।
ਫਿਰ ਜਿਵੇਂ ਐਮਰਜੈਂਸੀ ਜਿਵੇਂ ਹੁਣ ਆਈ ਆ, ਐਕਸੀਡੈਂਟ ਕੇਸ ਆਇਆ, ਚੰਨੋ ਤੋਂ ਆਇਆਗਾ।
ਹਾਂਜੀ।
ਤੇ ਤੁਸੀਂ ਜੇ ਹੁੰਦੇ ਮੌਕੇ ਤੇ ਅਟੈਂਡ ਕਰ ਸਕਦੇ ਸੀ?
ਸਰ ਅਟੈਂਡ ਤਾਂ ਅਸੀਂ ਕਰ ਸਕਦੇ ਜੀ, ਸਾਨੂੰ ਉੱਪਰੋਂ ਪਰਮਿਸ਼ਨ ਹੋਊਗੀ।
ਹਾਂ।
ਜੋ ਸਾਡਾ ਜੀਪੀਐਸ ਸਾਨੂੰ ਸ਼ੋਅ ਨਹੀਂ ਹੋ ਰਿਹਾ, ਉੱਪਰੋਂ ਪਰਮਿਸ਼ਨ ਨਹੀਂ ਨਾ ਹੈਗੀ। ਉਹ ਕਹਿੰਦੇ ਵੀ ਸਾਨੂੰ ਕਿਹਾ ਵੀ ਕੇਸ, ਸਾਨੂੰ ਨਾ ਹੀ ਕੇਸ ਆਇਆ। ਉੱਪਰੋਂ ਕੇਸ ਵੀ ਨਹੀਂ ਆਇਆ ਨਾ ਜੀ, ਉਹਨਾਂ ਨੇ ਉੱਪਰੋਂ ਹੀ ਬੰਦ ਕਰਿਆ ਹੋਇਆ। ਜੇ ਸਾਨੂੰ ਕੇਸ ਆਉਂਦਾ ਅਸੀਂ ਲੈ ਲੈਂਦੇ।
ਠੇਕੇਦਾਰ ਕੌਣ ਆ ਇਹਨਾਂ ਦਾ?
ਸਰ ਇਹਦਾ ਸਾਡੇ ਅਮਨਦੀਪ ਸਰ ਨੇ ਸੀ ਸਰ ਜੀ।
ਜੀਰਕਪੁਰ ਤੋਂ?
ਹਾਂਜੀ, ਉਹਨਾਂ ਨਾਲ ਤੁਹਾਡੀ ਗੱਲ ਵੀ ਕਰਾ ਦਿੱਤੀ।
ਪਤਾ ਕਿੰਨੇ ਚ ਇੰਜਰਡ ਹੋਏ ਨੇ?
ਇਹ ਸਰ ਓਵਰਬ੍ਰਿਜ ਤੇ ਆਪਣੇ ਭਵਾਨੀ ਰੋਡ ਤੇ ਐਕਸੀਡੈਂਟ ਹੋਇਆ, ਦੋ ਮੋਟਰਸਾਈਕਲ ਤੇ ਆਪਸ 'ਚ ਭਿੜ ਗਏ ਦੋਨੇ ਮੋਟਰਸਾਈਕਲ। ਇਹਨਾਂ 'ਚ ਚਾਰ ਬੰਦੇ ਸੱਟਾਂ ਲੱਗੀਆਂ ਨੇ, ਦੋ ਬੰਦੇ ਰੈਫਰ ਕਰਤੇ ਪਟਿਆਲੇ ਦੇ, ਦੋ ਇੱਥੇ ਦਾਖਲ ਨੇ ਜੀ।
ਇਹ ਕੌਣ ਕੌਣ ਉਰੇ ਦਾਖਲ ਨੇ?
ਇੱਥੇ ਇੱਕ ਲੇਡੀਜ਼ ਹੈ ਜੀ, ਇੱਕ ਉਹਨਾਂ ਦਾ ਮੁੰਡਾ ਮਨੀ।
ਕੀ ਨਾਮ ਕੀ ਹੈ ਲੇਡੀਜ਼ ਤੇ?
ਲੇਡੀ ਦਾ ਨਾਂ ਗੁਰਮੇਲ ਕੌਰ ਤੇ ਮੁੰਡੇ ਦਾ ਮਨੀ ਹੈ, ਕਕਰਾਲੇ ਪਿੰਡ ਦੇ ਨੇ।
ਅੱਛਾ, ਕਿੱਥੇ ਜਾ ਰਹੇ ਸੀ ਇਹ?
ਇਹ ਆਪਣੇ ਆਪਣੇ ਪਿੰਡ ਤੋਂ ਇੱਥੇ ਨਾਭੇ ਨੂੰ ਆ ਰਹੇ ਸੀ।
ਉਹ ਜਿਹੜੇ ਮੁੰਡੇ
ਦੂਜਾ ਮੋਟਰਸਾਈਕਲ ਆ ਉਹ ਇੱਥੋਂ ਜਾ ਰਿਹਾ ਸੀ, ਆਪਣੇ ਫੋਕਲ ਪਿੰਡ ਵੱਲ ਨੂੰ ਜਾ ਰਿਹਾ ਸੀ।
ਕਿੱਥੋਂ ਗਿਰੇ ਨੇ ਉਹ ਜਿਹੜੇ ਦੂਜਾ?
ਇਹ ਪੁਲ ਦੇ ਉੱਪਰ ਹੋਇਆ ਸੀ ਇਹਨਾਂ ਦਾ, ਪੁਲ 'ਚ ਆਪਸ 'ਚ ਭਿੜ ਗਏ ਦੋਨੇ ਜਣੇ।
ਇੱਕ ਨੀਚੇ ਵੀ ਗਿਰਿਆ?
ਨੀਚੇ ਦੇਖਦੇ ਆ ਜੀ ਉਹਦਾ, ਭਾਈ ਪਤਾ ਲੱਗਿਆ ਵੀ ਪੁਲ ਦੇ ਉੱਪਰ ਭਿੜ ਗਏ ਆਪਸ 'ਚ।
ਕੰਡੀਸ਼ਨ ਕਿਵੇਂ ਹੈ ਜੀ ਹੁਣ?
ਕੰਡੀਸ਼ਨ ਦੋ ਸੀਰੀਅਸ ਨੇ ਜੀ, ਦੋ ਨੂੰ ਰੈਫਰ ਕਰਿਆ ਨੇ ਪਟਿਆਲੇ ਦਾ।
ਜਿਹੜੇ ਰੈਫਰ ਕਰੇ ਉਹਨਾਂ ਦਾ ਨਾਮ ਕੀ ਹੈ ਜੀ?
ਉਹਨਾਂ ਦੇ ਇੱਕ ਤਾਂ ਹੈਗਾ ਜੀ ਗੁਰਵੀਰ ਸਿੰਘ ਤੇ ਵਿਵੇਕ ਨੇ।
ਕੀ ਕਾਰਵਾਈ ਫਰਦਰ ਕਰੋਗੇ?
ਇਹ ਦੇਖਦੇ ਆ ਜੀ, ਜਿਹੜੀ ਵੀ ਕਾਰਵਾਈ ਬਣਦੀ ਹੈ ਕਰਦੇ ਆ ਜੀ।
ਮੈਂ ਤਾਂ ਹੌਲੀ ਆ ਰਿਹਾ ਸੀ ਸਰ। ਅੱਛਾ। ਹਾਂ।
ਹੋਇਆ ਕਿਵੇਂ?
ਇੱਕੋ ਲਖਤ ਹਨੇਰਾ ਆ ਗਿਆ ਜੀ ਅੱਖਾਂ ਸਾਹਮਣੇ।
ਤੁਹਾਨੂੰ ਪਤਾ ਨਹੀਂ ਲੱਗਿਆ ਵੀ ਕਿਵੇਂ ਮਤਲਬ ਐਕਸੀਡੈਂਟ ਹੋਇਆ? ਉਹ ਉਧਰੋਂ ਆ ਰਹੇ ਸੀ, ਤੁਸੀਂ ਕਿੱਧਰ ਨੂੰ ਜਾ ਰਹੇ ਸੀ?
ਮੈਂ ਬੜਾ ਕਦਮ ਜਾ ਰਿਹਾ ਸੀ।
ਉਹ
ਉਹ ਇੱਧਰੋਂ ਆ ਰਹੇ ਸੀ।
ਅੱਛਾ ਜੀ।
ਹਾਂ ਜੀ।
ਆਹਮਣੇ ਸਾਹਮਣੇ ਹੋਇਆ ਟੱਕਰ?
ਹਾਂ ਜੀ।
ਉੱਥੇ ਹਾਦਸੇ ਦਾ ਕਾਰਨ ਕੀ ਆ ਮੇਨ, ਕੀ ਲੱਗਦਾ ਤੁਹਾਨੂੰ?
ਕਿਵੇਂ ਐਕਸੀਡੈਂਟ ਕਿਵੇਂ ਹੋਇਆ?
ਮੇਰੇ ਅੱਖਾਂ ਸਾਹਮਣੇ ਮੂਹਰੇ ਹਨੇਰਾ ਆ ਗਿਆ ਸੀ।
ਜਾਂ ਵਿੱਚ ਲੱਗੇ?
ਹਾਂ।
ਅੱਛਾ, ਕੋਈ ਨੀਂਦ ਨੂੰ ਲੱਗੀ ਸੀ ਕਿ ਕਿਵੇਂ?
ਨਾ, ਨੀਂਦ ਨਹੀਂ ਆਈ, ਅੱਖਾਂ ਸਾਹਮਣੇ ਹਨੇਰਾ ਆ ਗਿਆ ਸੀ।
ਅੱਛਾ। ਤੁਹਾਡੇ ਨਾਲ ਕੌਣ ਸੀਗੇ?
ਮੰਮੀ ਸੀ ਉਹ।
ਅੱਛਾ, ਤੁਸੀਂ ਨਾ ਬੋੜਾ ਗੇਟ ਤੋਂ ਕਿੱਧਰ ਜਾ ਰਹੇ ਸੀ?
ਮੈਂ ਫੋਕਲ ਪੁਆਇੰਟ ਜਾ ਰਿਹਾ ਸੀ।
ਫੋਕਲ ਪੁਆਇੰਟ ਕੰਮ ਕਰਦੇ ਹੋ ਉੱਥੇ?
ਹਾਂ।
ਫੋਕਲ ਪੁਆਇੰਟ ਜਾ ਰਹੇ ਤੁਸੀਂ? ਉਹ ਉਧਰੋਂ ਫੋਕਲ ਪੁਆਇੰਟ ਕਣੀਓ ਆ ਰਹੇ ਸੀ ਮੁੰਡੇ।
ਫੋਕਲ ਪੁਆਇੰਟ ਤੋਂ ਆ ਰਹੇ ਸੀ, ਮੈਂ ਮੰਮੀ ਨੂੰ ਛੱਡਣ ਜਾ ਰਿਹਾ ਸੀ ਬਾਬੇ ਜੀ।
ਅੱਛਾ।
ਹਾਂ।
ਨਾਭੇ ਛੱਡਣ ਆ।
ਨਾਭੇ ਛੱਡਣ ਆ ਰਹੇ ਸੀ ਕਕਰਾਲੇ। ਤੁਸੀਂ ਕਕਰਾਲੇ ਦੇ ਰਹਿਣ ਵਾਲੇ?
ਕਕਰਾਲੇ ਦੇ ਨੇ ਜੀ।
ਅੱਛਾ।